ਸੋ ਆਲ ਆਫੀਸਰਸ ਜਿਹੜੇ ਹੈਗੇ ਆ, ਡਿਫਰੈਂਟ ਕਪੈਸਿਟੀਜ਼ ਜਿਹੜੇ ਕੰਮ ਕਰ ਰਹੇ ਆ, ਉਹਨਾਂ ਨੂੰ ਡਿਫਰੈਂਟ ਏਰੀਆਜ਼ ਡਿਮਾਰਕੇਟ ਕਰਕੇ ਡੀਸਾ ਵੱਲੋਂ ਆਰਡਰ ਕੀਤੇ ਗਏ ਨੇ ਕਿ ਉਹ ਉੱਥੇ ਚੈਕਿੰਗ ਕਰਨਗੇ।
ਅੱਜ ਟੋਟਲ 19 ਬੱਚੇ ਰੈਸਕਿਊ ਕੀਤੇ ਗਏ ਜੀ। ਇਹਨਾਂ ਦੀ ਆਇਡੈਂਟੀਟੀ ਇਹਨਾਂ ਦੇ ਪੇਰੈਂਟਸ ਬੁਲਾ ਕੇ ਅਸੀਂ ਦੇਖ ਰਹੇ ਹਾਂ। ਜੇ ਉਹਨਾਂ ਕੋਈ ਸਬੂਤ ਆਪਣਾ ਸਕੂਲ ਦਾ ਜਾਂ ਲੋਕਲ ਪੇਸ਼ ਕਰਦੇ ਹਾਂ, ਅਸੀਂ ਉਹਨਾਂ ਨੂੰ ਭੇਜ ਰਹੇ ਹਾਂ। ਅਗਰ ਕੋਈ ਸਾਨੂੰ ਇਦਾਂ ਦਾ ਪਾਇਆ ਜਾਂਦਾ ਜਾਂ ਕੋਈ ਟ੍ਰੈਫਿਕਿੰਗ ਦਾ ਜਾਂ ਫੋਰਸਡ ਲੇਬਰ ਹੈ ਕੋਈ ਜਾਂ ਹੋਰ ਹੈ, ਅਸੀਂ ਉਹਨਾਂ ਦਾ ਹੁਣ ਫਰਦਰ ਡੀਐਨਏ ਟੈਸਟ ਵੀ ਕਰਾਵਾਂਗੇ ਕਿ ਜਿਹੜਾ ਉਹਨਾਂ ਦਾ ਪੇਰੈਂਟ ਨਾਲ ਉਹਨੂੰ ਕੈਰੀ ਕਰ ਰਹੇ ਹਾਂ ਕਿ ਉਹਨਾਂ ਦੇ ਬਾਇਓਲੋਜੀਕਲ ਪੇਰੈਂਟ ਹੈਗੇ ਆ ਨਹੀਂ। ਜੇ ਨਹੀਂ ਪਾਇਆ ਜਾਂਦਾ ਫਿਰ ਸਖਤ ਕਾਰਵਾਈ ਹੋਵੇਗੀ।
ਅੱਜ ਇੱਕ ਹਿਸਾਬ ਨਾਲ ਡਿਸਟ੍ਰਿਕਟ ਪਟਿਆਲਾ ਵਿੱਚੋਂ ਇੱਕ ਵਾਰ ਅਸੀਂ ਪੂਰਾ ਪਟਿਆਲਾ ਕਵਰ ਕਰ ਲਿਆ ਸਵੇਰ ਤੋਂ।
ਉਹਨਾਂ ਨੂੰ ਲਾਸਟ ਵਾਰਨਿੰਗ ਦੇ ਕੇ ਛੱਡ ਵੀ ਰਹੇ ਹਾਂ, ਜੇ ਉਹ ਰਿਪੀਟਡ ਪਾਏ ਜਾਂਦੇ ਆ ਤਾਂ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਊ।
ਪਟਿਆਲਾ ਵਿੱਚ ਅਸੀਂ 19 ਬੱਚਿਆਂ ਨੂੰ ਰੈਸਕਿਊ ਕਰਤਾ। ਉਸ ਤੋਂ ਬਾਅਦ ਉਹਨਾਂ ਦਾ ਮੈਡੀਕਲ ਕਰਾ ਕੇ ਹੁਣ ਉਹ ਜਿਹੜਾ SOS home Rajpura ਹੈਗਾ, ਉੱਥੇ ਉਹਨਾਂ ਨੂੰ ਭੇਜਿਆ ਗਿਆ ਹੈਗਾ।
ਹਾਂਜੀ, ਚੈਕਿੰਗ ਦਾ ਮੈਨੂੰ ਦੱਸ ਦਿਓ ਕਿ ਕਿੰਨੀਆਂ ਟੀਮਾਂ ਲੱਗੀਆਂ,
ਇਹਦੇ ਵਿੱਚ ਅਸੀਂ ਜਿਹੜਾ ਹੈਗਾ ਵੱਖਰੀ ਵੱਖਰੀ ਟੀਮਸ ਬਣੀਆਂ ਨੇ ਐਟ ਡਿਫਰੈਂਟ ਲੈਵਲਸ। ਜਿਵੇਂ ਮੈਨੂੰ ਐਜ਼ ADC general ਇੱਥੇ ਲੀਲਾ ਭਵਨ ਚੌਂਕ, ਸਨੌਰੀ ਅੱਡਾ, ਇੱਦਾਂ ਟਾਈਪ ਜਿਹੜੇ ਹੈਗੇ ਉਹ ਦਿੱਤੇ ਹੈਗੇ ਨੇ। ਸਨੌਰੀ ਅੱਡਾ ਕਿਸੇ ਆਫਿਸਰਸ ਨੂੰ ਦਿੱਤੇ। ਸੋ ਆਲ ਆਫਿਸਰਸ ਜਿਹੜੇ ਹੈਗੇ ਆ, ਡਿਫਰੈਂਟ ਕਪੈਸਿਟੀਜ਼ ਜਿਹੜੇ ਕੰਮ ਕਰ ਰਹੇ ਆ, ਉਹਨਾਂ ਨੂੰ ਡਿਫਰੈਂਟ ਏਰੀਆਜ਼ ਡਿਮਾਰਕੇਟ ਕਰਕੇ ਡੀਸਾ ਵੱਲੋਂ ਆਰਡਰ ਕੀਤੇ ਗਏ ਨੇ ਕਿ ਉਹ ਉੱਥੇ ਚੈਕਿੰਗ ਕਰਨਗੇ। ਸੋ ਉਹ ਚੈਕਿੰਗ ਹੁਣ ਅੱਜ ਇੱਕ ਹਿਸਾਬ ਨਾਲ ਡਿਸਟ੍ਰਿਕਟ ਪਟਿਆਲਾ ਵਿੱਚੋਂ ਇੱਕ ਵਾਰ ਅਸੀਂ ਪੂਰਾ ਪਟਿਆਲਾ ਕਵਰ ਕਰ ਲਿਆ ਸਵੇਰ ਤੋਂ, ਤੇ ਬਾਕੀ ਅਸੀਂ ਹੁਣ ਇਹਨੂੰ ਕੰਟੀਨਿਊਸ ਇੱਕ ਉਹ ਰੱਖਾਂਗੇ।
ਹੌਟਸਪੌਟ ਕਿਹੜਾ ਕਿਹੜਾ ਏਰੀਆ ਦੇਖਿਆ ਗਿਆ ਸੀਗਾ ਜ਼ਿਆਦਾ?
ਹੌਟਸਪੌਟ ਅੱਜ ਦਾ PDA ਵਾਲਾ ਏਰੀਆ ਦੇਖਿਆ ਗਿਆ। ਅਸੀਂ ਲੀਲਾ ਭਵਨ, YPS ਚੌਂਕ ਤੇ ਹੋਰ ਕਿਹੜੇ ਕਿਹੜੇ ਏਰੀਆ ਦਾ ਆਪਾਂ,
ਕਾਲੀ
New bus
ਨਵਾਂ ਬੱਸ
ਮਾਤਾ ਮੰਦਿਰ,
stand, urban estate ਆ ਗਏ ਮੈਮ।
stand, ਕਾਲੀ ਮਾਤਾ ਮੰਦਿਰ, ਅਰਬਨ ਸਟੇਟ, ਗੁਰਦੁਆਰਾ ਸਾਹਿਬ, ਸਾਰੇ ਜਿਹੜੇ ਮੇਨ ਆਪਣੇ ਏਰੀਆਜ਼ ਨੇ ਪਟਿਆਲਾ ਦੇ, ਉਹ ਸਾਰਾ ਅੱਜ ਕਵਰ ਹੋ ਗਿਆ।
ਗੁਰਦੁਆਰਾ।
But at the same time ਅਸੀਂ ਇਹ ਇਨਸ਼ੋਰ ਕਰ ਰਹੇ ਹਾਂ ਕਿ ਅਸੀਂ ਇਹਦੀ ਰੈਂਡਮ ਚੈਕਿੰਗ ਅਸੀਂ 2 ਡੇਜ਼ ਬਾਅਦ, 1 ਡੇ ਬਾਅਦ ਇੱਕ ਵਾਰ ਕਰੀਏ, ਤਾਂ ਕਿ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਅਸੀਂ
ਮੈਮ ਅੱਜ ਰੇਡਸ ਹੋਈਆਂ ਨੇ,
ਜੀ ਮੈਮ, ਅੱਜ ਬੱਚੇ ਨੂੰ
ਅੱਜ ਅਸੀਂ ਸਵੇਰ ਤੋਂ ਜਿਹੜੀਆਂ ਰੇਡਸ ਹੈਗੀਆਂ ਨੇ ਉਹ ਕਰ ਰਹੇ ਹਾਂ। ਸਵੇਰ ਤੋਂ ਡਿਸਟ੍ਰਿਕਟ ਪਟਿਆਲਾ ਵਿੱਚ ਅਸੀਂ 19 ਬੱਚਿਆਂ ਨੂੰ ਰੈਸਕਿਊ ਕਰਤਾ। ਉਸ ਤੋਂ ਬਾਅਦ ਉਹਨਾਂ ਦਾ ਮੈਡੀਕਲ ਕਰਾ ਕੇ ਹੁਣ ਉਹ ਜਿਹੜਾ SOS home Rajpura ਹੈਗਾ, ਉੱਥੇ ਉਹਨਾਂ ਨੂੰ ਭੇਜਿਆ ਗਿਆ ਹੈਗਾ।
ਕਿੰਨੇ ਬੱਚੇ ਇਸ
19, 19।
ਮੈਮ ਲੱਗਦਾ ਹੈ ਕਿ ਲੋਕਲ ਸੀਗੇ ਜਾਂ ਇਹ ਆਊਟ ਆਫ ਸਟੇਟਸ ਤੋਂ ਵੀ ਬੱਚੇ ਜਿਹੜੇ ਸੀਗੇ ਜੀ?
ਆਊਟ ਆਫ ਸਟੇਟ ਵੀ ਸੀਗੇ ਤੇ ਉੱਥੋਂ ਦੇ ਬੱਚੇ ਜਿਹੜੇ ਹੈਗੇ ਉਹ ਅਸੀਂ CWC ਦੇ ਅੱਗੇ ਪੇਸ਼ ਕਰਕੇ ਫਿਰ ਉਹਨਾਂ ਦਾ ਮੈਡੀਕਲ ਕਰਾ ਕੇ ਤੇ ਹੁਣ ਅਸੀਂ ਰਾਜਪੁਰਾ ਹੋਮ 'ਚ ਭੇਜ ਦਿੱਤਾ ਹੈ।
ਕੋਈ ਆਧਾਰ ਕਾਰਡ ਵਗੈਰਾ ਇਹਨਾਂ ਦੇ ਕੋਲੋਂ ਮਿਲੇ ਨੇ, ਕੋਈ ਆਇਡੈਂਟੀਟੀਜ਼ ਮਿਲੀਆਂ ਨੇ, ਕੀ ਹੈ?
ਜਿਨ੍ਹਾਂ ਤੋਂ ਮਿਲ ਗਈਆਂ ਮੈਮ ਉਹਨਾਂ ਨੂੰ ਆਪਾਂ ਛੱਡ ਰਹੇ ਹਾਂ, ਜੇ ਨਹੀਂ ਹੈ ਤਾਂ ਕੋਈ ਆਪਾਂ ਹੋਰ।
ਹਾਂ, ਜਿਨ੍ਹਾਂ ਦੇ ਆਧਾਰ ਕਾਰਡ ਜਾਂ ਆਇਡੈਂਟੀਟੀ ਮਿਲ ਗਈ ਹੈ, ਉਹਨਾਂ ਨੂੰ ਅਸੀਂ ਫਿਰ ਸਬੂਤ ਲੈ ਕੇ ਛੱਡ ਦਿੱਤਾ ਗਿਆ ਹੈ। ਜਿਨ੍ਹਾਂ ਦਾ ਨਹੀਂ ਮਿਲਿਆ, ਉਹਨਾਂ ਨੂੰ ਫਿਰ ਅਸੀਂ ਰੱਖ ਲਿਆ।
ਨਹੀਂ, ਕੀ ਆਧਾਰ ਕਾਰਡ ਚੈੱਕ ਕੀਤੇ ਗਏ ਨੇ, ਕਿਹੜੇ ਸਟੇਟ ਦੇ ਨੇ, ਉਹ ਪਟਿਆਲਾ ਦੇ ਨੇ?
ਬਿਲਕੁਲ ਬਿਲਕੁਲ, ਆਧਾਰ ਕਾਰਡ ਸਾਰੇ ਚੈੱਕ ਕੀਤੇ ਗਏ ਨੇ।
ਹਾਂਜੀ, ਸਾਰੇ ਆਧਾਰ ਕਾਰਡ ਚੈੱਕ ਕੀਤੇ ਗਏ ਆ ਜੀ।
DPO ਸਾਹਿਬ ਇੱਕ ਵਾਰ ਦੱਸ ਦੇਣਗੇ।
ਜੇ ਇਦਾਂ ਪ੍ਰਦੀਪ ਸਿੰਘ ਗਿੱਲ ਜੀ, DPO Patiala.
ਜੀ ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਕਿੰਨੇ ਕੁ ਰੈਸਕਿਊ ਕਰੇ ਨੇ ਤੇ ਇਹਨਾਂ ਦਾ ਮਤਲਬ ਕਿ ਆਇਡੈਂਟੀਫਿਕੇਸ਼ਨ ਦੇਖਣ ਨੂੰ ਮਿਲੀ ਸੀ?
ਹਾਂਜੀ, ਅੱਜ ਟੋਟਲ 19 ਬੱਚੇ ਰੈਸਕਿਊ ਕੀਤੇ ਗਏ ਜੀ। ਇਹਨਾਂ ਦੀ ਆਇਡੈਂਟੀਟੀ ਇਹਨਾਂ ਦੇ ਪੇਰੈਂਟਸ ਬੁਲਾ ਕੇ ਅਸੀਂ ਦੇਖ ਰਹੇ ਹਾਂ। ਜੇ ਉਹਨਾਂ ਕੋਈ ਸਬੂਤ ਆਪਣਾ ਸਕੂਲ ਦਾ ਜਾਂ ਲੋਕਲ ਪੇਸ਼ ਕਰਦੇ ਹਾਂ, ਅਸੀਂ ਉਹਨਾਂ ਨੂੰ ਭੇਜ ਰਹੇ ਹਾਂ। ਅਗਰ ਕੋਈ ਸਾਨੂੰ ਇਦਾਂ ਦਾ ਪਾਇਆ ਜਾਂਦਾ ਜਾਂ ਕੋਈ ਟ੍ਰੈਫਿਕਿੰਗ ਦਾ ਜਾਂ ਫੋਰਸਡ ਲੇਬਰ ਹੈ ਕੋਈ ਜਾਂ ਹੋਰ ਹੈ, ਅਸੀਂ ਉਹਨਾਂ ਦਾ ਹੁਣ ਫਰਦਰ ਡੀਐਨਏ ਟੈਸਟ ਵੀ ਕਰਾਵਾਂਗੇ ਕਿ ਜਿਹੜਾ ਉਹਨਾਂ ਦਾ ਪੇਰੈਂਟ ਨਾਲ ਉਹਨੂੰ ਕੈਰੀ ਕਰ ਰਹੇ ਹਾਂ ਕਿ ਉਹਨਾਂ ਦੇ ਬਾਇਓਲੋਜੀਕਲ ਪੇਰੈਂਟ ਹੈਗੇ ਆ ਨਹੀਂ। ਜੇ ਨਹੀਂ ਪਾਇਆ ਜਾਂਦਾ ਫਿਰ ਸਖਤ ਕਾਰਵਾਈ ਹੋਵੇਗੀ।
ਪ੍ਰਦੀਪ ਜੀ, ਜਿਨ੍ਹਾਂ ਕੋਲ ਆਧਾਰ ਕਾਰਡ ਮਿਲੇ ਨੇ, ਆਊਟਰ ਸਟੇਟ ਦੇ ਨੇ, ਉਹਨਾਂ ਤੋਂ ਰੀਜ਼ਨ ਪੁੱਛਿਆ ਕਿ ਉਹ ਕਿਉਂ ਇੱਥੇ ਰਹਿ ਰਹੇ ਨੇ ਜਾਂ ਇੱਥੇ ਕਿਉਂ ਭੀਖ ਮੰਗਣ ਦਾ ਕੰਮ ਕਰ ਰਹੇ ਨੇ?
ਜੀ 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 ਹਾਂਜੀ, ਪੁੱਛਿਆ ਉਹਨਾਂ ਨੂੰ, ਲਾਸਟ ਵਾਰਨਿੰਗ ਦੇ ਕੇ ਛੱਡ ਵੀ ਰਹੇ ਹਾਂ। ਜੇ ਉਹ ਰਿਪੀਟਡ ਪਾਏ ਜਾਂਦੇ ਆ ਤਾਂ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਊ।
ਕੀ ਆਦੇਸ਼ ਕੀ ਨੇ ਉਹਨਾਂ ਨੂੰ ਕਰਨ ਦੇ?
ਦੁਬਾਰਾ ਨਾ ਕਰਨ ਜੀ, ਇਹਨੂੰ ਬੰਦ ਕਰਨ, ਤੇ ਜੇ ਕਿ ਦੁਬਾਰਾ ਮਿਲੇ ਉਹ ਫਿਰ ਅਸੀਂ FIR ਦਰਜ।
ਆਪਣੇ ਆਪਣੇ ਵਾਪਸ ਸਟੇਟ ਦੇ ਵਿੱਚ ਜਾਣ ਦਾ ਵੀ ਕੁਝ ਕਿਹਾ ਹੈ ਕਿ ਉਹ ਆਪਣੇ ਆਪਣੇ ਸਟੇਟ 'ਚ ਜਾਣ ਵਾਪਸ?
ਇਹ ਤਾਂ ਹੁਣੀ ਜਿਹੜੇ ਆਪਾਂ ਨੂੰ ਮਿਲਿਆ ਕਿ ਅਸੀਂ ਜਾ ਰਹੇ
ਨਹੀਂ, ਇਹ ਹਾਂਜੀ, ਉਹ ਖੁਦ ਹੀ ਕਹਿ ਰਹੇ ਸੀਗੇ ਅਸੀਂ ਹੁਣ ਪੰਜਾਬ ਨਹੀਂ ਆਵਾਂਗੇ ਜੇ ਇੱਦਾਂ। ਚਲੋ ਪਰ ਠੀਕ ਹੈ ਜੀ, ਉਹਨੂੰ ਲੋਕਲ ਅਸੀਂ ਉਹਨਾਂ ਨੂੰ ਇੱਕ ਵਾਰ ਛੱਡ ਦਿੱਤਾ ਵਾਰਨਿੰਗ ਦੇ ਕੇ।
ਸਰ, ਜਿਹੜੇ ਬੇਬੀ
ਤੇ ਪੇਰੈਂਟਸ ਵੀ ਉਹਨਾਂ ਦੇ ਨਾਲ ਹੁੰਦੇ ਆ, ਕਿਉਂਕਿ ਜ਼ਿਆਦਾਤਰ ਰੋਲ ਜਿਹੜਾ ਹੈਗਾ ਪੇਰੈਂਟਸ ਹੀ ਬੈਗਿੰਗ ਕਰਵਾਉਂਦੇ ਨੇ।
ਹਾਂਜੀ, ਪੇਰੈਂਟਸ ਨਾਲ ਹੈ ਜੀ। ਜੇ ਰਿਪੀਟਡ ਪਾਇਆ ਗਿਆ ਜੀ, ਅਸੀਂ FIR ਦਰਜ ਕਰਾਂਗੇ।
ਸਰ, ਜਿਹੜੇ ਮਦਰ ਫੀਡ ਬੇਬੀ ਹੈ, ਉਹਨਾਂ ਦਾ ਕੀ ਕੀਤਾ ਜਾ ਰਿਹਾ?
ਉਹਨਾਂ ਦਾ ਜੇ ਤਾਂ ਕੋਈ ਪ੍ਰੂਫ ਦੇ ਰਹੇ ਆ ਜਾਂ ਹੋਰ ਹੈ ਸਾਨੂੰ ਲੱਗਦਾ ਜੀ, ਫਿਰ ਤਾਂ ਉਹਨਾਂ ਨੂੰ ਅਸੀਂ ਛੱਡ ਰਹੇ ਹਾਂ। ਜੇ ਲੱਗਦਾ ਕੋਈ ਉਹ ਬੱਚਾ ਨਹੀਂ ਹੈ ਜਾਂ ਕੋਈ, ਉਹਨਾਂ ਦੀ ਅਸੀਂ ਟੈਸਟਿੰਗ ਅੱਗੇ ਫਰਦਰ ਮੈਡੀਕਲ ਜਾਂ DNA test ਵਾਸਤੇ ਹੀ ਭੇਜਾਂਗੇ। ਜੇ ਨਹੀਂ ਪਾਇਆ ਜਾਂਦਾ ਫਿਰ ਅਸੀਂ ਕਾਰਵਾਈ ਕਰਾਂਗੇ।
ਅੱਜ ਕੋਈ ਡੀਐਨਏ ਟੈਸਟ ਵਗੈਰਾ ਕਰਵਾਇਆ ਕਿਸੇ ਦਾ ਇੱਥੇ?
ਹਜੇ ਫਿਲਹਾਲ ਚੱਲ ਰਿਹਾ ਜੀ, ਹਜੇ ਭੇਜਾਂਗੇ, ਕੱਲ੍ਹ ਨੂੰ ਪਤਾ ਲੱਗ ਜੂਗਾ ਜੀ।
ਅਜੇ ਪ੍ਰੀਲਿਮਿਨਰੀ।
ਹਜੇ ਫਿਲਹਾਲ ਕੋਈ ਨਹੀਂ, ਪ੍ਰੀਲਿਮਿਨਰੀ ਹੈ ਜੀ ਹਜੇ।
ਸਰ, ਜਿਨ੍ਹਾਂ ਨੂੰ ਲਿੱਤਾ ਉਹਨਾਂ ਨੂੰ ਕਿੱਥੇ ਰੱਖਣ ਦਾ ਕੋਈ ਅਰੇਂਜਮੈਂਟ ਵਗੈਰਾ ਕੀਤਾ ਹੋਇਆ?
ਅਸੀਂ ਚਿਲਡਰਨ ਹੋਮ ਭੇਜ ਰਹੇ ਹਾਂ ਜੀ, SOS Rajpura ਸਾਡਾ ਹੋਮ ਹੈਗਾ ਜੀ, ਫਿਲਹਾਲ ਉੱਥੇ ਰੱਖਾਂਗੇ ਜਦ ਤੱਕ ਸਾਨੂੰ ਪੂਰਾ ਕਲੀਅਰ ਨਹੀਂ ਹੋ ਜਾਂਦਾ ਜੀ।